Welcome back to my channel Hum tum UK। Hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਵੀਡੀਓ ਸਟਾਰਟ ਕਰਨ ਤੋਂ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਆ, ਸਬਸਕ੍ਰਾਈਬ ਬਟਨ ਤੇ ਜਾਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰੋ। ਇੱਥੇ ਤੁਹਾਨੂੰ ਸੈਪਰੇਟ ਸੈਪਰੇਟ ਰੈਸਿਪੀਜ਼ ਮਿਲ ਜਾਣਗੀਆਂ। ਡੇਲੀ ਅਸੀਂ ਨਿਊ ਨਿਊ ਰੈਸਿਪੀਜ਼ ਅਪਲੋਡ ਕਰਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ ਤੇ ਤੁਸੀਂ ਇਹ ਰੈਸਿਪੀਜ਼ ਨੂੰ ਬਣਾ ਕੇ ਘਰੇ ਖਾਣਾ ਨੂੰ ਇੰਜੋਏ ਕਰ ਸਕਦੇ ਹੋ। ਚਲੋ, ਅੱਜ ਅਸੀਂ ਬਣਾਵਾਂਗੇ। ਜਦੋਂ ਘਰੇ ਬਣਾਉਣ ਨੂੰ ਕੋਈ ਵੀ ਸਬਜ਼ੀ ਨਾ ਹੋਏ ਤਾਂ ਬਣਾਓ ਵੇਸਣ ਦੀ ਭੁਰਜੀ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ ਤੇ ਜਮਾ ਪਨੀਰ ਦੀ ਭੁਰਜੀ ਵਰਗੀ ਬਣਦੀ ਆ। ਈਵਨ ਜੇ ਤੁਸੀਂ ਇਹ ਬਣਾ ਕੇ ਖਾਓਗੇ ਤਾਂ ਤੁਸੀਂ ਪਨੀਰ ਦੀ ਭੁਰਜੀ ਨੂੰ ਵੀ ਭੁੱਲ ਜਾਓਗੇ ਤੇ ਇਹ ਰੈਸਿਪੀ ਸਾਡੀ ਨੂੰ ਜ਼ਰੂਰ ਟਰਾਈ ਕਰਿਓ ਜੀ। ਬਣਾ ਆਪਾਂ ਛੋਟੀ ਕੌਲੀ ਲੈ ਲਈ ਆ ਵੇਸਣ ਦੀ। ਵਿੱਚ ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ। ਗਰਮ ਮਸਾਲਾ ਲਵਾਂਗੇ ਹਾਫ ਸਪੂਨ। ਹਾਫ ਸਪੂਨ ਲੈ ਲਿਆ ਆਪਾਂ ਗਰਮ ਮਸਾਲੇ ਦਾ ਤੇ ਵਿੱਚ ਪਾ ਦਾਂਗੇ ਆਪਾਂ ਰੈੱਡ ਚਿੱਲੀ। ਵਿੱਚ ਪਾ ਦਾਂਗੇ ਰੈੱਡ ਚਿੱਲੀ। ਤੁਸੀਂ ਗ੍ਰੀਨ ਵੀ ਯੂਜ਼ ਕਰ ਸਕਦੇ ਹੋ, ਸਾਡੇ ਗ੍ਰੀਨ ਫਿਨਿਸ਼, ਅਸੀਂ ਰੈੱਡ ਹੀ ਕਰਾਂਗੇ ਯੂਜ਼। ਤੇ ਇਹਨੂੰ ਪਾਣੀ ਪਾ ਕੇ ਆਪਾਂ ਮਿਕਸ, ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ ਮਿਕਸ। ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਣੀ ਐਡ ਕਰ ਸਕਦੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਇਹਦਾ ਨਾ ਘੋਲ ਤਿਆਰ ਕਰ ਲੈਣਾ। ਨਾ ਜ਼ਿਆਦਾ ਗਾੜ੍ਹਾ ਹੋਏ ਤੇ ਨਾ ਜ਼ਿਆਦਾ ਪਤਲਾ। ਤੁਸੀਂ ਇੱਦਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤੇ ਇੱਦਾਂ ਦਾ ਘੋਲ ਤਿਆਰ ਕਰ ਲੈਣਾ, ਨਾ ਜ਼ਿਆਦਾ ਗਾੜ੍ਹਾ ਤੇ ਨਾ ਜ਼ਿਆਦਾ ਪਤਲਾ। ਘੋਲ ਸਾਡਾ ਹੋ ਗਿਆ ਰੈਡੀ। ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਤਿਆਰ ਕਰਾਂਗੇ ਆਪਾਂ ਤੜਕਾ। ਆਪਾਂ ਪਿਆਜ਼, ਚਾਰ ਤੁਰੀਆਂ ਆਪਾਂ ਲਵਾਂਗੇ ਲਸਣ ਦੀਆਂ, ਇੰਨਾ ਕੁ ਆਪਾਂ ਲੈਣਾ ਅਦਰਕ, ਇਹਨੂੰ ਗ੍ਰਾਈਂਡ ਕਰ ਲੈਣਾ ਦੋਨਾਂ ਨੂੰ ਪੀਲ ਕਰਕੇ, ਤੇ ਇੱਕ ਲੈਣਾ ਆਪਾਂ ਟਮਾਟਰ, ਤੇ ਜੇ ਹਰੀ ਮਿਰਚ ਹੈਗੀ ਤਾਂ ਤੁਸੀਂ ਯੂਜ਼ ਕਰ ਸਕਦੇ ਹੋ ਚੌਪ ਕਰਕੇ, ਬਟ ਸਾਡੇ ਕੋਲ ਹੈ ਨਹੀਂ, ਅਸੀਂ ਅੱਜ ਯੂਜ਼ ਨਹੀਂ ਕਰਾਂਗੇ। ਤੇ ਇਹ ਸਾਰੇ ਮਟੀਰੀਅਲ ਨੂੰ ਆਪਾਂ ਚੌਪ ਕਰ ਲਾਂਗੇ। ਅਸੀਂ ਤੜਕੇ ਨੂੰ ਕਰ ਲਿਆ ਚੌਪ, ਪਿਆਜ਼ ਵਗੈਰਾ ਜੋ ਵੀ ਤੜਕੇ ਲਈ ਚਾਹੀਦਾ, ਸਾਰੀਆਂ ਚੀਜ਼ਾਂ ਚੌਪ ਕਰ ਲਈਆਂ। ਹੁਣ ਆਪਾਂ ਪੈਨ ਦੇ ਵਿੱਚ ਪਾਵਾਂਗੇ ਤੇਲ। ਤੇਲ ਦੇ ਵਿੱਚ ਪਾ ਦਾਂਗੇ ਆਪਾਂ ਜੀਰਾ। ਹੁਣ ਵਿੱਚ ਪਾ ਦੇਣਾ ਅਦਰਕ ਲਸਣ ਦਾ ਪੇਸਟ। ਵਿੱਚ ਪਾ ਦਾਂਗੇ ਆਪਾਂ ਪਿਆਜ਼, ਵਿੱਚ ਪਾ ਦਾਂਗੇ ਆਪਾਂ ਟਮਾਟਰ। ਨੋਰਮਲੀ ਜਿੱਦਾਂ ਆਪਾਂ ਭੁਰਜੀ ਬਣਾਈ ਦਾ ਪਨੀਰ ਦੀ, ਚਾਹੇ ਕੋਈ ਵੀ ਭੁਰਜੀ ਬਣਾਈ ਦਾ, ਨੋਰਮਲ ਥੋੜ੍ਹਾ ਆਪਾਂ ਪਿਆਜ਼ ਨੂੰ ਤੇ ਸਾਰੀ ਜਿੱਦਾਂ ਜਿਹੜੀ ਜਿਹੜੀ ਮਟੀਰੀਅਲ ਵਿੱਚ ਪਾਈਦਾ, ਉਹਨੂੰ ਹਾਫ ਕੁੱਕ ਹੀ ਕਰੀਦਾ। ਇੱਦਾਂ ਹੀ ਤੁਸੀਂ ਪਿਆਜ਼ ਨੂੰ ਥੋੜ੍ਹਾ ਹਾਫ ਹੀ ਕੁੱਕ ਕਰਨਾ। ਇਹ 'ਚ ਤੁਸੀਂ ਸਾਰਾ ਕੁਝ ਜਿੱਦਾਂ ਥੋੜ੍ਹਾ ਥੋੜ੍ਹਾ ਪਾਉਣਾ, ਕਿਉਂਕਿ ਆਪਾਂ ਜਿਹੜਾ ਉਹ ਘੋਲ ਵਗੈਰਾ ਤਿਆਰ ਕੀਤਾ ਵੇਸਣ ਦਾ, ਉਹਦੇ ਵਿੱਚ ਵੀ ਆਪਾਂ ਸਾਰਾ ਕੁਝ ਮਸਾਲੇ ਵਗੈਰਾ ਪਾਏ ਹੋਏ ਨੇ, ਇਸ ਲਈ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਪਾਉਣੇ ਆ। ਗਰਮ ਮਸਾਲਾ, ਰੈੱਡ ਚਿੱਲੀ, ਦੇਗੀ ਮਿਰਚ ਹਾਫ ਸਪੂਨ, ਤੇ ਇਹਨੂੰ ਸਾਰਿਆਂ ਨੂੰ ਆਪਾਂ ਕਰ ਦਾਂਗੇ ਮਿਕਸ।
ਇੱਕ ਸਪੂਨ ਆਪਾਂ ਹਲਦੀ ਦਾ ਪਾ ਦਾਂਗੇ। ਇਹਨੂੰ ਸਾਰੇ ਨੂੰ ਆਪਾਂ 2 ਕੁ ਮਿੰਟ ਕੁੱਕ ਕਰ ਲਾਂਗੇ ਤਾਂ ਜੋ ਮਸਾਲੇ ਸਾਰੇ ਜਿਹੜੇ ਉਹ ਮਿਕਸ ਹੋ ਜਾਣ। ਹੁਣ ਵਿੱਚ ਹੈ ਆਪਾਂ ਘੋਲ ਨੂੰ ਪਾ ਦਾਂਗੇ ਤੇ ਇਹਨੂੰ ਐਜ਼ it is ਆਪਾਂ ਛੱਡ ਦੇਣਾ। ਇਹਨੂੰ ਆਪਾਂ 2 ਕੁ ਮਿੰਟ ਇੱਦਾਂ ਕੁੱਕ ਹੋਣ ਦੇਣਾ ਵਾ। ਤੁਸੀਂ ਇੱਧਰੋਂ ਚੈੱਕ ਕਰ ਸਕਦੇ ਸਾਈਡ ਤੋਂ, ਆ ਵੇਖਿਓ ਜਿੱਦਾਂ ਥੋੜ੍ਹਾ ਜਿਹਾ ਥਿੱਕ ਹੋਈ ਜਾ ਰਿਹਾ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਫਿਰ ਤੁਸੀਂ ਇੱਦਾਂ ਦੀ ਲੈ ਲੈਣਾ, ਆਪਾਂ ਇੱਦਾਂ ਦੀ ਕੜਛੀ ਲੈ ਲੈਣੀ ਆ ਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਉੱਤਾਂਗੇ ਆਪਾਂ ਕਸੂਰੀ ਮੇਥੀ, ਤੁਸੀਂ ਧਨੀਆ ਵੀ ਯੂਜ਼ ਕਰ ਸਕਦੇ ਹੋ, ਤੇ ਕਰ ਦਾਂਗੇ ਇਹਨੂੰ ਮਿਕਸ। ਲਓ ਜੀ, ਸਾਡੀ ਬੇਸਨ ਦੀ ਭੁਰਜੀ ਬਣ ਕੇ ਹੋ ਚੁੱਕੀ ਹੈ ਤਿਆਰ। ਜਮਾ ਪਨੀਰ ਦੀ ਭੁਰਜੀ ਵਰਗੀ ਲੱਗਦੀ ਆ, ਬਟ ਅਸੀਂ ਬਣਾਈ ਆ ਵੇਸਣ ਦੀ ਭੁਰਜੀ। ਇਹਨੂੰ ਹੁਣ ਆਪਾਂ ਕਰਾਂਗੇ ਸਰਵ। ਨਾਲ ਅਸੀਂ ਬਣਾਇਆ ਵਾ ਬੂੰਦੀ ਰਾਇਤਾ ਤੇ ਨਾਲ ਆਪਾਂ ਫੁਲਕੇ ਬਣਾ ਕੇ ਇਹਨੂੰ ਨਾਲ ਕਰ ਦਾਂਗੇ ਆਪਾਂ ਸਰਵ। ਜੀ, ਸਾਡੀ ਭੁਰਜੀ ਤਿਆਰ ਆ। ਵੇਖਣ 'ਚ ਵੀ ਬਹੁਤ ਟੇਸਟੀ ਹੈ ਤੇ ਇਹਦਾ ਕਲਰ ਵੀ ਬਹੁਤ ਵਧੀਆ ਆਇਆ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਟੇਸਟ ਕਰਕੇ ਦੱਸਾਂਗੇ। ਹੁਣ ਅਸੀਂ ਤੁਹਾਨੂੰ ਟੇਸਟ ਕਰਕੇ ਦੱਸਾਂਗੇ। ਖਾਣ 'ਚ ਬਹੁਤ ਜ਼ਿਆਦਾ ਟੇਸਟੀ ਆ, ਜਮਾ ਪਨੀਰ ਦੀ ਭੁਰਜੀ ਵਰਗੀ। ਜਿਹੜੇ ਜਿੱਦਾਂ ਐਗ ਵਗੈਰਾ ਨਹੀਂ ਖਾਂਦੇ, ਚਾਹੇ ਕੁਛ ਨਹੀਂ ਖਾਂਦੇ, ਤਾਂ ਉਹ ਇਹ ਰੈਸਿਪੀ ਨੂੰ ਘਰੇ ਟਰਾਈ ਕਰ ਸਕਦੇ ਆ। ਬਹੁਤ ਜ਼ਿਆਦਾ ਟੇਸਟੀ ਭੁਰਜੀ ਬਣਦੀ ਆ। ਪਲੀਜ਼ ਮੇਰੀ ਇਹ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਇੱਦਾਂ ਹੀ ਤੁਹਾਨੂੰ ਅਸੀਂ ਹੋਰ ਨਵੀਆਂ ਨਵੀਆਂ ਰੈਸਿਪੀਜ਼ ਡੇਲੀ ਅਪਲੋਡ ਕਰਾਂਗੇ। ਓਕੇ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ।